ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰ ਫੇਰ ਉਹ ਦੋ ਮੁਲਕ ਉਸ ਵੱਲ ਵਿਦਿਆਰਥੀ ਜਾਣ ਲੱਗੇ ਨੇ, ਸਿੰਗਾਪੁਰ ਔਰ ਸਾਈਪਰਸ। ਸਿੰਗਾਪੁਰ ਔਰ ਸਾਈਪਰਸ ਨੂੰ ਅੰਡਰ ਐਸਟੀਮੇਟ ਕਰਨਾ ਵੀ ਗਲਤ ਹੈ। ਜਿਹੜੇ ਬੱਚੇ ਐਜੂਕੇਸ਼ਨ ਜਾਂ ਪੋਸਟ ਸਟੱਡੀ work ਪਰਮਿਟ ਦੇ ਇਰਾਦੇ ਦੇ ਨਾਲ ਸਿੰਗਾਪੁਰ ਜਾਂ ਸਾਈਪਰਸ ਜਾਂਦੇ ਨੇ, ਉਹਨਾਂ ਲਈ ਕਿਸ ਤਰ੍ਹਾਂ ਦੀਆਂ ਆਪਸ਼ਨਸ ਨੇ, ਅਮਰਜੀਤ ਸਿੰਘ ਕੰਵਰ ਸਾਨੂੰ ਅੱਜ ਸਾਰੀ ਗੱਲ ਸਮਝਾਉਣਗੇ ਕਿ ਕਿਵੇਂ ਬਹੁਤ ਘੱਟ ਖਰਚੇ 'ਚ ਸਿੰਗਾਪੁਰ ਔਰ ਸਾਈਪਰਸ ਨੂੰ ਮੰਨਿਆ ਜਾਂਦਾ ਹੈ ਕਿ ਬਹੁਤ ਅਫੋਰਡੇਬਲ ਸਟੱਡੀ ਹੈ, ਪਰ ਅਗਰ ਪੜ੍ਹੇ ਲਿਖ ਪੜ੍ਹਨ ਲਿਖਣ ਵਾਲੇ ਵਿਦਿਆਰਥੀ ਚਲੇ ਜਾਣ ਤੇ ਸੋਨੇ ਤੇ ਸੁਹਾਗੇ ਦੀ ਗੱਲ ਹੋ ਜਾਂਦੀ ਹੈ। ਕੰਵਰ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਡੱਲਾ ਜੀ, ਔਰ ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਸਾਈਪਰਸ ਔਰ ਸਿੰਗਾਪੁਰ ਕਿਹੜੇ ਵਿਦਿਆਰਥੀ ਜਾਣ ਹੁਣ?
ਦੇਖੋ, ਸਾਈਪਰਸ ਔਰ ਸਿੰਗਾਪੁਰ, ਕਾਰਨ ਕੀ ਹੈ ਵੀ ਪ੍ਰਵਾਸ ਜਿਹੜਾ ਸਾਡੇ ਹੁਣ ਨੇਚਰ ਚ ਆ ਗਿਆ ਪੰਜਾਬੀਆਂ ਦੇ। ਸੋ ਜਿਹੜਾ ਤੇ ਘਰੋਂ ਸੁਖੀ ਹੈ, ਪੈਸੇ ਵਾਲਾ ਹੈ, ਸਮਰੱਥ ਹੈ, ਉਹ Canada, Australia, Finland, U K, U S ਇਹਨਾਂ ਸਾਰੀਆਂ ਕੰਟਰੀਆਂ 'ਚ ਜਾਂਦਾ ਹੈ। ਪਰ ਬਹੁਤ ਸਾਰੇ ਪਰਿਵਾਰ ਜਾਂ ਬੱਚੇ ਐਸੇ ਵੀ ਹੁੰਦੇ ਨੇ ਜਿਹੜੇ ਫਾਈਨੈਂਸ਼ੀਅਲੀ ਓਨੇ ਪਾਵਰਫੁਲ ਨਹੀਂ ਹੁੰਦੇ, ਸਮਰੱਥ ਨਹੀਂ ਹੁੰਦੇ। ਸੋ ਉਹਨਾਂ ਬੱਚਿਆਂ ਲਈ ਇਹ ਕੰਟਰੀਆਂ ਵਰਦਾਨ ਨੇ, ਕਿਉਂਕਿ ਇੱਥੋਂ ਉਹ ਆਪਣਾ ਪਹਿਲਾ ਸਟੈਪ ਚੱਕ ਸਕਦੇ ਆ, ਫਿਰ ਆਉਣ ਵਾਲੇ ਸਮੇਂ 'ਚ ਉਹਨਾਂ ਕੰਟਰੀਆਂ 'ਚ ਵੀ ਪਹੁੰਚ ਸਕਦੇ ਆ। ਸ- ਅਗਰ ਆਪਾਂ ਗੱਲ ਸਿੰਗਾਪੁਰ ਦੀ ਕਰ ਲਈਏ ਤਾਂ ਜਾਣ ਲੱਗੇ ਤੁਹਾਡੀਆਂ ਰਿਕੁਆਇਰਮੈਂਟ ਬਹੁਤ ਘੱਟ ਜਾਂਦੀਆਂ ਨੇ। ਤੁਸੀਂ ਸਟੱਡੀ visa ਤੇ ਜਾਂਦੇ ਹੋ, ਜਿਹੜੇ ਕੋਰਸ 'ਚ ਜਾਂਦੇ ਹੋ ਉਹ 'ਚ ਛੇ ਮਹੀਨੇ ਪੜ੍ਹਦੇ ਹੋ, ਛੇ ਮਹੀਨੇ ਉਹਦੇ 'ਚ ਜੌਬ ਹੈ, ਸੋ ਉਹ ਵੀ ਇੱਕ ਬੈਨੀਫਿਟ ਹੋ ਗਿਆ। ਦੂਸਰਾ, ਤੁਹਾਡਾ ਸਟੱਡੀ visa ਦਾ ਟੋਟਲ ਖਰਚਾ ਚਾਰ, ਸਾਢੇ ਚਾਰ, ਪੰਜ ਲੱਖ ਦੇ ਵਿੱਚ ਖਤਮ ਹੋ ਜਾਂਦਾ। ਡਿਪੈਂਡ ਆ ਤੁਸੀਂ ਕਾਲਜ ਕਿੱਦਾਂ ਦਾ ਲੈਂਦੇ ਹੋ। ਚੰਗਾ ਕਾਲਜ ਲਵੋਗੇ ਤੇ ਸਾਢੇ ਚਾਰ, ਪੰਜ ਲੱਖ ਦੇ ਵਿੱਚ ਮਿਲੂਗਾ, ਮਾੜਾ ਇਸ ਤੋਂ ਸਸਤੇ 'ਚ ਵੀ ਮਿਲ ਸਕਦਾ, ਸੋ ਤੁਹਾਡੇ ਉੱਤੇ ਆ। ਫਿਰ ਉੱਥੇ ਜਾਣ ਤੋਂ ਬਾਅਦ ਜਿਹੜੇ ਪ੍ਰੋਫਾਈਲਸ ਚੰਗੇ ਨੇ, ਜਿਹੜੇ ਬੱਚੇ ਕਈ ਪੈਸੇ ਦੇ ਕਰਕੇ ਵਧੀਆ ਕੰਟਰੀ ਨਹੀਂ ਜਾ ਸਕੇ ਪਰ ਉਹਨਾਂ ਦੀ ਐਜੂਕੇਸ਼ਨ ਅੱਛੀ ਹੈ, ਉਹ ਬੱਚੇ ਉੱਥੋਂ ਜਾ ਕੇ ਫਿਰ ਕੱਲ੍ਹ ਨੂੰ ਉੱਥੋਂ ਪਾਥਵੇ ਪ੍ਰੋਗਰਾਮਸ ਦੇ ਜ਼ਰੀਏ ਆਸਟ੍ਰੇਲੀਆ, Canada, U K, U S ਇਹਨਾਂ ਕੰਟਰੀਆਂ 'ਚ ਰਸਤਾ ਬਣਾ ਸਕਦੇ ਨੇ। ਸੇਮ ਚੀਜ਼ ਸਾਈਪਰਸ 'ਚ ਵੀ ਪੋਸੀਬਲ ਹੈ। ਸਾਈਪਰਸ ਦੇ ਵਿੱਚ ਵੀ ਤੁਸੀਂ ਵਿਦਆਊਟ ਆਈਲੈਟਸ, ਲੰਬੇ GAP ਹੈ, ਘੱਟ ਬਜਟ ਹੈ, ਸੱਤ ਅੱਠ ਲੱਖ ਲੱਗਦਾ, ਸਿੰਗਾਪੁਰ ਨਾਲੋਂ ਥੋੜ੍ਹਾ ਵੱਧ ਲੱਗਦਾ। ਔਰ ਉੱਥੋਂ ਫਾਇਦਾ ਹੋ ਜਾਂਦਾ ਕਿ ਤੁਹਾਡੇ ਯੂਰਪ ਦੇ ਰਸਤੇ ਬਹੁਤ ਖੁੱਲ੍ਹ ਜਾਂਦੇ ਨੇ। ਉੱਥੋਂ ਤੁਸੀਂ ਫਿਨਲੈਂਡ ਜਾਂਦੇ ਹੋ, ਜਰਮਨੀ ਜਾਂਦੇ ਹੋ, ਜਿੱਦਾਂ ਅੱਜ ਕੱਲ੍ਹ ਉੱਥੋਂ ਬਹੁਤ ਸਾਰੇ ਬੱਚੇ work ਪਰਮਿਟ ਤੇ ਸਲੋਵਾਕੀਆ, ਗ੍ਰੀਸ ਇਹਨਾਂ ਕੰਟਰੀਆਂ 'ਚ ਮੂਵ ਹੋ ਰਹੇ, ਮਤਲਬ ਉਹ ਸ਼ੈਨੇਗਨ 'ਚ ਆ ਜਾਂਦੇ ਆ।
ਜੀ।
ਸੋ ਪਹਿਲਾ ਸਟੈਪ ਜਿਹੜਾ ਤੁਸੀਂ ਚੱਕਣਾ ਹੁੰਦਾ, ਤੁਸੀਂ ਸਿਰਫ ਪੈਸੇ ਖੁਣੋਂ ਇਹਨਾਂ ਕੰਟਰੀਆਂ 'ਚ ਜਾਂਦੇ ਹੋ ਕਿ ਤੁਸੀਂ ਘੱਟ ਬਜਟ 'ਚ ਜਾਣਾ ਚਾਹੁੰਦੇ ਹੋ, ਬਟ ਇਹ ਘੱਟ ਬਜਟ 'ਚ ਗਿਆ ਹੋਇਆ ਬੱਚਾ ਹੌਲੀ ਹੌਲੀ ਆਪਣਾ ਕਮਾਉਣ ਲੱਗ ਜਾਂਦਾ, ਆਪਣੇ ਪੈਰਾਂ ਸਿਰ ਹੋ ਜਾਂਦਾ, ਤਾਂ ਆਪਣਾ ਅੱਗੇ ਦਾ ਰਸਤਾ ਬਣਾ ਸਕਦਾ। ਸੋ ਸਿੰਗਾਪੁਰ ਜਾਂ ਸਾਈਪਰਸ ਉਹਨਾਂ ਨੌਜਵਾਨਾਂ ਲਈ ਹੈ ਜਿਹੜੇ ਕਿਤੋਂ ਨਾ ਕਿਤੋਂ ਕੱਚੇ ਰਾਹ ਤੇ ਨੇ, ਚਾਹੇ ਉਹ ਪੜ੍ਹਾਈ ਪਿੱਛੋਂ ਘੱਟ ਰਹਿ ਗਏ ਨੇ, ਚਾਹੇ ਉਹ ਪੈਸੇ ਪਿੱਛੋਂ ਘੱਟ ਰਹਿ ਗਏ ਨੇ, ਜਾਂ ਸਟੱਡੀ ਦੇ GAP ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਦੇ ਵਿੱਚ ਬਹੁਤ ਜ਼ਿਆਦਾ ਵਕਫਾ ਆ ਚੁੱਕਾ ਹੈ, ਤਾਂ ਉਹਨਾਂ ਸਾਰੀਆਂ ਚੀਜ਼ਾਂ, ਗੈਪਾਂ ਜਾਂ ਪ੍ਰੋਬਲਮਸ ਵਾਲੇ ਬੱਚੇ ਇਹਦੇ ਵਿੱਚ ਆਪਣਾ ਫਿਊਚਰ ਫਿਕਸ ਕਰ ਸਕਦੇ ਨੇ। ਕਿਉਂਕਿ ਮੇਰੇ ਖਿਆਲ ਨਾਲ ਬੱਚੇ ਅਗਰ ਇੱਥੇ ਵੀ ਰਹਿੰਦੇ ਆ ਤੇ ਦਸ, ਬਾਰਾਂ, ਪੰਦਰਾਂ ਹਜ਼ਾਰ ਦੀ ਤਨਖਾਹ ਤੋਂ ਉੱਪਰ ਸ਼ਾਇਦ ਨਾ ਉੱਠ ਸਕਣ, ਬਟ ਉੱਥੇ ਜਾ ਕੇ ਇਹੀ ਬੱਚੇ ਸੱਤਰ ਹਜ਼ਾਰ, ਲੱਖ ਰੁਪਈਏ ਤੱਕ ਆਰਾਮ ਨਾਲ ਪਹੁੰਚ ਜਾਂਦੇ ਆ ਔਰ ਫਿਰ ਅੱਗੇ ਅੱਗੇ ਹੌਲੀ ਹੌਲੀ ਆਪਣੀ ਚਾਲ ਨੂੰ ਬੰਨ੍ਹ ਸਕਦੇ ਨੇ। ਸੋ ਇਹਨਾਂ ਚੀਜ਼ਾਂ ਦਾ ਜੇ ਤੁਸੀਂ ਧਿਆਨ ਦੇ ਲੈਂਦੇ।
ਅੱਛਾ, GAP ਵਗੈਰਾ ਕਿੰਨਾ ਕੁ ਚੱਲ ਜਾਂਦਾ ਹੈ?
ਬਹੁਤ open, ਇੱਥੇ ਬਹੁਤ ਜ਼ਿਆਦਾ ਸਖਤਾਈ ਨਹੀਂ ਹੈ ਦੋਨਾਂ ਕੰਟਰੀਆਂ 'ਚ।
ਪੜ੍ਹਾਈ ਘੱਟੋ ਘੱਟ ਕਿੰਨੀ ਕੁ?
GAP ਤੁਹਾਡਾ ਅੱਠ ਅੱਠ, ਦਸ ਦਸ ਸਾਲ ਦਾ ਵੀ ਐਕਸੈਪਟੇਬਲ ਹੈ, ਵਿਦਆਊਟ IELTS acceptable ਹੈ। ਕਿਸੇ ਤਰ੍ਹਾਂ ਦਾ ਇੰਟਰਵਿਊ ਨਹੀਂ ਹੁੰਦਾ, ਕੋਈ ਇੰਗਲਿਸ਼ ਚੈੱਕ ਨਹੀਂ ਹੁੰਦੀ, ਪਲੱਸ ਟੂ ਪਾਸ ਚਾਹੀਦੇ ਹੋ, that's it, basic requirement ਜਿਹੜੀ ਹੈ। ਔਰ ਬਜਟ ਵੱਲੋਂ ਵੀ ਤੁਸੀਂ ਅਗਰ ਸਿੰਗਾਪੁਰ ਜਾਂਦੇ ਹੋ, ਪੰਜ ਲੱਖ ਦੇ ਵਿੱਚ ਵਿੱਚ ਤੁਹਾਡਾ ਆਲਮੋਸਟ ਸਾਰੀਆਂ ਚੀਜ਼ਾਂ ਖਤਮ ਹੋ ਜਾਂਦੀਆਂ ਨੇ। ਸਾਈਪਰਸ ਜਾਂਦੇ ਹੋ, ਐਵਰੇਜ ਕਾਲਜ ਦੇ ਵਿੱਚ ਸੱਤ ਅੱਠ ਲੱਖ 'ਚ ਉੱਥੇ ਵੀ ਤੁਹਾਡਾ ਸਾਰਾ ਕੁਝ ਕੰਪਲੀਟ ਹੋ ਜਾਂਦਾ ਹੈ। ਸੋ ਇਸ ਤੋਂ ਬੈਟਰ ਬੈਨੀਫਿਟ ਨਹੀਂ ਹੋ ਸਕਦਾ ਜਿਹੜੇ ਬੱਚੇ ਸਾਡੇ ਫਾਈਨੈਂਸ਼ੀਅਲੀ ਵੀਕ ਹੈ, ਪਰ ਸੁਪਨੇ ਉਹਨਾਂ ਦੇ ਉਹਨਾਂ ਵਰਗੀਆਂ ਹੀ ਨੇ ਜਿਹੜੇ ਬੱਚੇ ਸਮਰੱਥ ਨੇ। ਸੋ ਜੇ ਉਹਨਾਂ ਵਰਗੀ ਉਡਾਨ ਲੈਣੀ ਹੈ ਤਾਂ ਪਹਿਲਾਂ ਆਪਾਂ ਨੂੰ ਜ਼ਮੀਨ ਤੋਂ ਉੱਠ ਕੇ ਥੋੜ੍ਹਾ ਜਿਹਾ ਉੱਚੀ ਜਗ੍ਹਾ ਤੇ ਜਾਣਾ ਪਊਗਾ, ਫਿਰ ਉੱਥੋਂ ਤੁਸੀਂ ਆਪਣੇ ਪਰ ਫੈਲਾ ਸਕੋਗੇ।
ਅੱਛਾ, ਮੈਨੂੰ ਇਹ ਦੱਸੋ, ਫਿਲੀਪੀਨਸ ਹੋ ਗਿਆ, ਆਪਣਾ ਸਿੰਗਾਪੁਰ ਹੋ ਗਿਆ ਜਾਂ ਸਾਈਪਰਸ ਹੋ ਗਿਆ, ਇਹਨਾਂ ਦੇ ਵਿੱਚ ਵੀ ਇਨਟੇਕਸ ਹੁੰਦੇ ਨੇ?
ਇਹਨਾਂ ਦੇ ਵਿੱਚ ਆਲਮੋਸਟ, ਕਿਉਂਕਿ ਇੱਥੇ ਕਾਲਜ ਬਿਜ਼ਨਸ ਹੈ, ਇੱਥੇ ਯੂਨੀਵਰਸਿਟੀਆਂ ਦਾ ਜ਼ਿਆਦਾ ਰੌਲਾ ਨਹੀਂ ਹੈਗਾ। ਸੋ ਇੱਥੇ ਤੁਸੀਂ ਕਾਲਜਿਸ 'ਚ ਜਾ ਸਕਦੇ ਹੋ, ਡਿਪਲੋਮਾ ਪ੍ਰੋਗਰਾਮਸ 'ਚ ਜਾ ਸਕਦੇ ਹੋ ਔਰ ਤਕਰੀਬਨ ਹਰ ਦੋ ਜਾਂ ਤਿੰਨ ਮਹੀਨੇ ਬਾਅਦ ਇੱਥੇ ਇਨਟੇਕ ਹੁੰਦਾ। ਸੋ ਇੱਥੇ ਇਨਟੇਕ ਨੂੰ ਲੈ ਕੇ ਓਡਾ ਮਸਲਾ ਨਹੀਂ ਹੈ। ਲਾਈਕ ਤੁਸੀਂ ਅਕਤੂਬਰ 'ਚ ਅਪਲਾਈ ਕਰਦੇ ਹੋ ਤਾਂ ਮੋਸਟਲੀ ਨਵੰਬਰ ਜਾਂ ਦਸੰਬਰ ਦੀਆਂ ਕਲਾਸਾਂ ਨੂੰ ਜੁਆਇਨ ਕਰ ਸਕਦੇ ਹੋ। ਲੇਟ ਕਰਦੇ ਹੋ, ਫਿਰ ਉਸ ਤੋਂ ਬਾਅਦ ਮਿਲੀ ਜਾਊਗਾ ਇਨਟੇਕ ਰਨਿੰਗ ਮਿਲੀ।
ਮਤਲਬ ਹਰ ਦੋ ਤਿੰਨ ਮਹੀਨੇ ਦੇ ਵਿੱਚ ਰਨਿੰਗ ਇਨਟੇਕਸ ਉੱਥੇ ਅਵੇਲੇਬਲ ਨੇ। ਚਲੋ, thank you so much. ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ, ਇਸ ਨੰਬਰ ਤੇ ਟੈਲੀਫੋਨ ਕਰਕੇ ਤੁਸੀਂ ਹੋਰ ਜਾਣਕਾਰੀ ਹਾਸਲ ਕਰ ਸਕਦੇ ਹੋ। Thank you so much.
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।